ਸਾਡੇ ਭਾਰਤ ਵਿੱਚ ਬੇਵਕੂਫ ਲੋਕਾਂ ਦੀ ਕਮੀ ਕੋਈ ਨਹੀਂ ਜਦੋਂ ਕਿ ਇਹੋ ਜਿਹੀ ਘਟਨਾ ਵਾਪਰਦੀ ਹੈ ਨਾ ਉਹਦੇ ਤੋਂ ਸਬਕ ਲੈਣਾ ਬਹੁਤ ਜ਼ਰੂਰੀ ਹੁੰਦਾ ਹੈ ਦੂਜੀ ਗੱਲ ਸਾਡੇ ਦੇਸ਼ ਦਾ ਬੇੜਾ ਜੇ ਡਰ ਕੇ ਤਾਂ ਜਿਹੜੇ ਧਾਰਮਿਕ ਔਖੋਤੀ ਠੇਕੇਦਾਰ ਨੇ ਉਨਾ ਕਰਕੇ ਕਰਕੇ ਹਸਪੀਟਲ ਦੇ ਵਿੱਚ ਰਿਹਾ ਰਾਜਵੀਰ ਜਵੰਦਾ ਲਗਾਤਾਰ ਤਕਰੀਬਨ 10 ਦਿਨ ਕਰੋੜਾ ਰੁਪਇਆ ਇਲਾਜ ਤੇ ਪਰਿਵਾਰ ਦਾ ਲੱਗਿਆ ਹੁਣ ਇਹਦੇ ਵਿੱਚ ਕੋਈ ਦੋਰਾਮਾ ਨਹੀਂ ਔਰ ਉਹਦੇ ਮਾਪਿਓ ਨੂੰ ਬੁੱਤ ਨਹੀਂ ਮਿਲਣਾ ਘਰ ਵਾਲੀ ਨੂੰ ਪਤਨੀ ਨਹੀਂ ਮਿਲਣਾ ਬੱਚਿਆਂ ਨੂੰ ਪਿਓ ਨਹੀਂ ਮਿਲਣਾ ਇੱਕ ਬਹੁਤ ਵਧੀਆ ਜ਼ਿੰਦਗੀ ਜੀ ਰਿਆ ਔਰ ਜਿਨੇ ਆਪਣੇ ਬਲਬੁੱਤੇ ਤੇ ਗਾਇਕੀ ਦੇ ਨਾਲ ਦੁਨੀਆਂ ਦੇ ਵਿੱਚ ਨਾਮ ਬਣਾਇਆ ਦੁੱਖ ਹੈ ਇਸ ਗੱਲ ਦਾ ਪਰ ਸਾਡੀ ਦੁਖਦਾਈ ਕਹਿ ਲਈਏ ਇਹ ਬਿਰਤੀ ਹੈ ਸੋਚ ਹੈ ਜਿਹਨੂੰ ਅਸੀਂ ਅੰਧਵਿਸ਼ਵਾਸ ਵੀ ਕਹਿ ਸਕਦੇ ਹਾਂ ਪਹਿਲਾਂ ਵੀ ਅਰਦਾਸਾਂ ਕਰੀ ਗਏ ਹੁਣ ਵੀ ਉਹਦੀ ਮੌਤ ਦਾ ਕਾਰਨ ਰੱਬ ਦੇ ਮੱਥੇ ਅੰਧ ਭਗ ਜਿਹੜੇ ਉਹ ਮੜੀ ਜਾਂਦੇ ਇਹਨਾਂ ਵਿੱਚੋਂ ਕਿਸੇ ਵੀ ਬੰਦੇ ਨੇ ਭਾਵੇਂ ਕੋਈ ਲੀਡਰ ਉਹਨੂੰ ਮਿਲਣ ਵਾਸਤੇ ਗਿਆ ਹਸਪੀਟਲ ਦੇ ਵਿੱਚ ਭਾਵੇਂ ਕੋਈ ਕਲਾਕਾਰ ਗਿਆ ਭਾਵੇਂ ਕੋਈ ਡੇਰੇ ਦਾ ਮਹੰਤ ਕੋਈ ਬਾਬਾ ਗਿਆ ਆਪਣੀਆਂ ਅਰਦਾਸਾਂ ਤੱਕ ਆਪਣੇ ਤੋਰੀ ਫੁਲਕੇ ਤੱਕ ਤਾਂ ਮਤਲਬ ਰੱਖਿਆ ਪਰ ਗੰਦੇ ਸਿਸਟਮ ਦੇ ਖਿਲਾਫ ਕਿਸੇ ਨੇ ਆਵਾਜ਼ ਨਹੀਂ ਉਠਾਈ ਕਿਸੇ ਨੇ ਨਹੀਂ ਕਿਹਾ ਮੈਂ ਜਿਹੜੀ ਸੜਕ ਤੇ ਉਹਦਾ ਐਕਸੀਡੈਂਟ ਹੋਇਆ ਉਹ ਸੜਕ ਯੋਗ ਨਹੀਂ ਸੀ ਵਧੀਆ ਨਹੀਂ ਸੀ ਉਹਦੇ ਵਿੱਚ ਖੱਡੇ ਸੀ ਕਿਸੇ ਨੇ ਨਹੀਂ ਕਿਹਾ ਵੀ ਉੱਥੇ ਜਿਹੜੇ ਆਵਾਰਾ ਪਸ਼ੂ ਸੀ ਉਹ ਭੜਦੇ ਪਏ ਸੀ ਉਹਦੇ ਕਾਰਨ ਉਹਦਾ ਐਕਸੀਡੈਂਟ ਹੋਇਆ ਇਹ ਕਿਸੇ ਨੇ ਵੀ ਅੱਜ ਤੱਕ ਗੱਲ ਨਹੀਂ ਕਹੀ ਤੇ ਨਾ ਹੀ ਕਿਸੇ ਨੇ ਕਹਿ ਲਈ ਗੰਦੇ ਸਿਸਟਮ ਦੇ ਖਿਲਾਫ ਅਸੀਂ ਕਦੇ ਨਹੀਂ ਬੋਲਦੇ ਬਸ ਅਸੀਂ ਜਿਹੜੀਆਂ ਸਾਡੀਆਂ ਕਮਜ਼ੋਰੀਆਂ ਨੇ ਜਾਂ ਪ੍ਰਸ਼ਾਸਨ ਦੀਆਂ ਜਾਂ ਸਰਕਾਰਾਂ ਦੀਆਂ ਸਿਸਟਮ ਦੀਆਂ ਕਮਜ਼ੋਰੀਆਂ ਨੇ ਉਹਨੂੰ ਵੀ ਅਸੀਂ ਰੱਬ ਦੇ ਮੱਥੇ ਮੜਨਾ ਪਹਿਲਾਂ ਵੀ ਕਹੀਗੇ ਹੁਣ ਵੀ ਕਹਿ ਦਿੱਤਾ ਹੁਕਮ ਹੈ ਜੀ ਜੇ ਹੁਕਮ ਹੈ ਫਿਰ ਅਰਦਾਸਾਂ ਹੁਕਮ ਵਿੱਚ ਨਹੀਂ ਹੁੰਦੀਆਂ ਅਰਦਾਸਾਂ ਹੁਕਮ ਮੰਨਣ ਵਾਸਤੇ ਹੁੰਦੀਆਂ ਉਹਦੇ ਪਰਿਵਾਰ ਨੂੰ ਆ ਉਹਦੀ ਪਤਨੀ ਨੂੰ ਆ ਉਹਦੇ ਬੱਚਿਆਂ ਨੂੰ ਆ ਬਹੁਤ ਮੰਦ ਭਾਗੀ ਖਬਰ ਹੈ ਤੇ ਅਸੀਂ ਜਿਹੜੇ ਹੋਰ ਵੀ ਸਿੰਗਰ ਉਹਨਾਂ ਨੂੰ ਬੇਨਤੀ ਹੈ ਅਕਲ ਤੋਂ ਕੰਮ ਜ਼ਰੂਰ ਲਿਆ ਕਰੋ ਮੈਂ ਪੋਸਟ ਪਾਈ ਤੈਨੂੰ ਕੀ ਪਤਾ ਹੈ ਤੈਨੂੰ ਜੰਮਣ ਵਾਲੇ ਨੇ ਵੀ ਗਲਤੀ ਕਰ ਲਈ ਇਦਾਂ ਦੀ ਸੋਚ ਹੈ ਸਾਡੀ ਅਸੀਂ ਆਉਣ ਵਾਲੇ ਸਮੇਂ ਦੀ ਕੋਈ ਤਿਆਰੀ ਜਾਂ ਭਵਿੱਖ ਬਾਰੇ ਕੁਝ ਸੋਚਣਾ ਨਹੀਂ ਹਾਲਾਂਕਿ ਜਦੋਂ ਤੁਸੀਂ ਕੁਦਰਤ ਦੀ ਗੱਲ ਕਰਦੇ ਹੋ ਰੱਬ ਦੀ ਗੱਲ ਕਰਦੇ ਹੋ ਗੁਰੂ ਪਾਸ਼ਾ ਕਹਿੰਦੇ ਅੱਗ ਸੁਖ ਮੇਰੇ ਮੀਤਾ ਪਾਛੇ ਆਨੰਦ ਪ੍ਰਭ ਕੀਤਾ ਇਹ ਸਚਾਈ ਹੈ ਜੇ ਅਸੀਂ ਆ ਸਮੇਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਕੋ ਸੋਚਾਂਗੇ ਨਾ ਉਹ ਸਮਾ ਉਪਵਿਕਸ਼ਾੜੇ ਲਈ ਤਾਂ ਵਧੀਆ ਹੁੰਦਾ ਹੈ ਹਰ ਇੱਕ ਚੀਜ਼ ਅਸੀਂ ਕੁਦਰਤ ਦੇ ਮੱਥੇ ਮੜਨੀ ਹੈ ਕਿਸੇ ਦਾ ਪੁੱਤ ਚਲਾ ਜਾਵੇ ਕਿੰਨੀ ਇੱਕ ਜ਼ਿੰਦਗੀ ਸੋਦੀ ਤੇ ਪਰਿਵਾਰ ਕੀ ਸੋਚਦਾ ਹੋ ਪਰਿਵਾਰ ਕਿੰਨਾ ਕੁ ਦੁੱਖ ਮਹਿਸੂਸ ਕਰਦਾ ਅਸੀਂ ਪੋਸਟਾਂ ਪਾ ਪਾ ਕੇ ਪਹਿਲਾਂ ਹਨੇਰੀ ਠਾਦੀ ਫੇਸਬੁੱਕ ਤੇ ਅੱਜ ਉਹਦੀ ਮੌਤ ਹੋ ਗਈ ਅੱਜ ਵੀ ਅਸੀਂ ਹਨੇਰੀ ਠਾਦੀ ਅਰਦਾਸਾਂ ਕਰਨ ਵਾਲਾ ਨੇ ਅਰਦਾਸਾਂ ਕਰਕੇ ਜੋਰ ਲਾਇਆ ਬਥੇਰੇ ਡੇਰਾਂ ਦੇ ਮਾਲਕ ਅਸੀਂ ਜੋਤ ਤਾਂ ਘਿਓ ਲੈ ਕੇ ਗਏ ਆ ਉਥੇ ਮੜਦਿਓ ਪਤਾ ਨਹੀਂ ਕੀ ਕੁਝ ਪਖੰਡ ਕੀਤਾ ਹਰ ਇੱਕ ਚੀਜ਼ ਹਰ ਇੱਕ ਗਲਤੀ ਨੂੰ ਰੱਬ ਦੇ ਮੱਥੇ ਪੁੱਤਰ ਦੇ ਮੱਥੇ ਅਸੀਂ ਮੜਨ ਹੈ ਪਰ ਜਿੱਥੇ ਕੋਈ ਕਮਜ਼ੋਰੀਆਂ ਨੇ ਨਾ ਉਧਰ ਧਿਆਨ ਨਹੀਂ ਦੇਣਾ ਇਹਨਾਂ ਵਿੱਚੋਂ ਕਿਸੇ ਬਾਬੇ ਨੇ ਕਿਸੇ ਲੀਡਰ ਨੇ ਕਿਸੇ ਕਲਾਕਾਰ ਨੇ ਪ੍ਰਸ਼ਾਸਨ ਦੇ ਖਿਲਾਫ ਸਰਕਾਰਾਂ ਦੇ ਖਿਲਾਫ ਔਰ ਜਿਹੜਾ ਸਿਸਟਮ ਹੈ ਗੰਦਾ ਜਿਹੜਾ ਆਵਾਰਾਂ ਪਸ਼ੂ ਨੂੰ ਕੰਟਰੋਲ ਨਹੀਂ ਕਰਦਾ ਸ਼ਰਿਆ ਹੁਕਮ ਦੇ ਨੇ ਹਜ਼ਾਰਾਂ ਐਕਸੀਡੈਂਟ ਉਹਨਾਂ ਪਸ਼ੂਆਂ ਕਰਕੇ ਹੋਏ ਨੇ ਟੁੱਟੀਆਂ ਸੜਕਾਂ ਕਰਕੇ ਹੋਏ ਨੇ ਉਹਦੇ ਖਿਲਾਫ ਇੱਕ ਸ਼ਬਦ ਨਹੀਂ ਅਸੀਂ ਬੋਲਦੇ ਲਾਸਟ ਵਿੱਚ ਬੇਨਤੀ ਹੈ ਮੈਂ ਪੋਸਟ ਵਿੱਚ ਵੀ ਕਿਹਾ ਸੀ ਬੇ ਖਬਰ ਚੰਗੀ ਨਹੀਂ ਪਰ ਗਲਤੀ ਕਿਤੇ ਨਾ ਕਿਤੇ ਸਾਡੇ ਕੋਲੋਂ ਹੁੰਦੀ ਹੈ ਸਿੱਧੂ ਮੂਸੇਵਾਲੇ ਕੋਲੇ ਜਿੰਨੀ ਕਿ ਸਿਕਿਉਰਿਟੀ ਹੈਗੀ ਸੀ ਨਾ ਜਦੋਂ ਉਹਦੀ ਮੌਤ ਹੋਈ ਹੈ ਉਹਦੇ ਗੋਲੀਆਂ ਮਾਰ ਕੇ ਉਹਦਾ ਕਤਲ ਕੀਤਾ ਗਿਆ ਉਦੋਂ ਵੀ ਦੋ ਪਤਾਂ ਨੇ ਤਿੰਨ ਬੰਦੇ ਉਹਦੇ ਘਰ ਸਕਿਉਰਟੀ ਵਾਲੇ ਬੈਠੇ ਸੀ ਜਿਹੜੇ ਸਰਕਾਰੀ ਮੁਲਾਜ਼ਮ ਸੀ ਪੰਜਾਬ ਪੁਲਿਸ ਦੇ ਉਹਨਾਂ ਨੂੰ ਲੈ ਕੇ ਨਹੀਂ ਗਿਆ ਸੀ ਬਹੁਤ ਵੱਡਾ ਡਰ ਹੁੰਦਾ ਹੈ ਜਦੋਂ ਵਰਦੀ ਦੇ ਵਿੱਚ ਤੁਹਾਡੇ ਨਾਲ ਸਕਿਉਰਟੀ ਹੁੰਦੀ ਹੈ ਉਹਨੇ ਵੀ ਇਹ ਗਲਤੀ ਕੀਤੀ ਸੀ ਪਰ ਅਸੀਂ ਮੰਨਣਾ ਥੋੜੀ ਹੁਣ ਵੀ ਜਿਹੜੇ ਸਿੰਗਰ ਨਾਮੇ ਸਿੰਗਰ ਨੇ ਤੁਹਾਡੇ ਕੋਲੇ ਕਾਰ ਵੀ ਤੁਸੀਂ ਪਹਿਲੇ ਦਿਨ ਤੱਕ ਇਕੱਲੇ ਘਰੋਂ ਨਿਕਲਦੇ ਹੋ ਤੁਹਾਨੂੰ ਆਪਣੀ ਹੋਂਦ ਬਾਰੇ ਆਪਣੇ ਲੈਵਲ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿਤੇ ਨਾ ਕਿਤੇ ਸਾਡੀਆਂ ਗਲਤੀਆਂ ਵੀ ਹੈਗੀਆਂ ਮਾਫ ਕਰਨਾ ਜੀ ਭਾਰਤ ਦੇਸ਼ ਵਿੱਚ ਗਾਲਾਂ ਦੇਣ ਵਾਲੇ ਬਹੁਤ ਲੋਕ ਨਹੀਂ ਮੈਨੂੰ ਵੀ ਕੱਡਨੀਆਂ ਨੇ ਇੱਥੇ ਬੜਾ ਕੁਝ ਬੋਲਣਾ ਪਰ ਜੋ ਕੁਛ ਅਸੀਂ ਕਰਦੇ ਆ ਨਾ ਉਹਨੂੰ ਅਸੀਂ ਅੱਖਾਂ ਬੰਦ ਕਰਕੇ ਅੰਧ ਭਗਤ ਬਣ ਕੇ ਰੱਬ ਦੇ ਮੱਥੇ ਨਾ ਮੜਿਆ ਕਰੀਏ ਕੁਝ ਸਾਡੇ ਜੀਵਨ ਵਿੱਚ ਸਾਡੀਆਂ ਕਮਜ਼ੋਰੀਆਂ ਸਾਡੇ ਪ੍ਰਸ਼ਾਸਨ ਦੀਆਂ ਸਰਕਾਰਾਂ ਦੀਆਂ ਗੰਦੇ ਸਿਸਟਮ ਦੀਆਂ ਇਹ ਕਮਜ਼ੋਰੀਆਂ ਨੇ ਹੁਣ ਜਿਹੜੇ ਅਵਾਰਾ ਪਸ਼ੂ ਸੜਕਾਂ ਤੇ ਘੁੰਮਦੇ ਨੇ ਜਿੱਦਣ ਦੀ ਉਹਦੀ ਮੌਤ ਹੋਈ ਹੈ ਮੈਨੂੰ ਇੱਕ ਵੀ ਸਟੇਟਮੈਂਟ ਕਿਸੇ ਲੀਡਰ ਦੀ ਦਿਖਾ ਦਿਓ ਕਿਸੇ ਸਿੰਗਰ ਦੀ ਦਿਖਾ ਦਿਓ ਕਿਸੇ ਬਾਬੇ ਦੀ ਦਿਖਾ ਦਿਓ ਜਿਹੜੇ ਹਸਪੀਟਲ ਵਿੱਚ ਮਿਲਣ ਵਾਲੇ ਤੇ ਗਏ ਸੀ ਪਰ ਦੁੱਖ ਹੈ ਜੀ ਉਹਨੇ ਆਪਣਾ ਨਾਮ ਬਣਾਇਆ ਸੀ ਪੰਜਾਬੀ ਗਾਇਕ ਹੋਣ ਦੇ ਨਾਂ ਤੇ ਤੇ ਅੱਜ ਉਹ ਵਿਛੋੜਾ ਦੇ ਗਿਆ ਤੇ ਇਹ ਦੁੱਖ ਪਰਿਵਾਰ ਨੂੰ ਵੀ ਹੈ ਤੇ ਸਭ ਨੂੰ ਦੁੱਖ ਹੈ ਪਰ ਥੋੜਾ ਜਿਹਾ ਸਬਕ ਜ਼ਰੂਰ ਲਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ